ਚੌਵੀ ਤਰੀਕ ਨੂੰ ਸਾਨੂੰ ਸ਼ਾਮ ਨੂੰ ਸਵਾ ਕੁ ਛੇ ਵਜੇ ਇੱਕ ਰਿਪੋਰਟ ਹੋਈ ਸੀ ਵੀ ਉੱਥੇ ਹੁਲਕੇ ਤੋਂ ਪਹਿਲਾਂ ਬਨੂੜ ਕ੍ਰੋਸ ਕਰਕੇ ਸ਼ਰਾਬ ਫੈਕਟਰੀ ਵਾਲੇ ਪਾਸੇ ਇੱਕ ਕੋਈ ਖੋਹ ਹੋਈ ਹੈ, ਜਿਹਦੇ 'ਚ ਤਿੰਨ ਲੱਖ ਰੁਪਈਆ, ਇੱਕ ਲੈਪਟਾਪ ਸਮੇਤ ਬੈਗ ਦੇ ਸੰਜੀਵ ਕੁਮਾਰ ਆ, ਪੁੱਤਰ ਸ਼੍ਰੀ ਰਜਿੰਦਰਪਾਲ ਵਾਸੀ ਗੱਜੂ ਖੇੜਾ, ਜਿਹੜੇ ਇੱਥੇ ਸਟਾਮ ਵੇਚਦੇ ਸੀ, ਸਟਾਮਾਂ ਦਾ ਕੰਮ ਕਰਦੇ ਸੀ, ਉਹਨਾਂ ਨਾਲ ਖੋਹ ਹੋਈ ਸੀ ਸਵਾ ਕੁ ਛੇ ਵਜੇ। ਅਤੇ ਜਿਹਦੇ 'ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕਰਦੇ ਹੋਏ ਤਿੰਨ ਸੌ ਚਾਰ ਬੀ ਐਨ ਐਸ ਤਹਿਤ ਪਰਚਾ ਦਰਜ ਕਰਕੇ ਬਰਖਲਾਫ ਅਨਨੋਨ ਪਰਸਨ ਦੇ ਜਿਹੜੀ ਤਫਤੀਸ਼ ਸ਼ੁਰੂ ਕੀਤੀ ਸੀ। ਜਿਹੜੀ ਦੌਰਾਨੇ ਤਫਤੀਸ਼ ਸਾਨੂੰ ਸਾਡੇ ਸੀ ਆਈ ਏ ਦੀ ਟੀਮ ਅਤੇ ਸਾਡੇ ਥਾਣੇ ਤੋਂ ਮਤਲਬ ਕਿ ਸਾਰਿਆਂ ਨੇ ਪੱਬਾਂ ਭਾਰ ਹੋ ਕੇ ਇਹ ਤਫਤੀਸ਼ ਦੇ ਵਿੱਚ ਸਭ ਨੇ ਮਿਹਨਤ ਕਰਕੇ ਜਿਹੜਾ ਮੁਕੱਦਮਾ ਟਰੇਸ ਕੀਤਾ। ਇਹਦੇ 'ਚ ਸਾਨੂੰ ਲੀਡ ਕੀ ਮਿਲੀ ਕਿ ਇੱਕ ਜਿਹੜੀ ਜੋਤੀ ਨਾਮ ਜਿਹੜੀ ਲੜਕੀ ਆ, ਜਿਹੜੀ ਸਟਾਂਪ ਫਰੋਸ ਸੰਜੀਵ ਕੁਮਾਰ ਕੋਲ ਦਫ਼ਤਰ 'ਚ ਐਜ਼ ਏ ਆਪਰੇਟਰ ਕੰਮ ਕਰਦੀ ਸੀ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੇ ਇੱਕ ਬੁਆਏਫਰੈਂਡ ਅਮਨਪ੍ਰੀਤ ਅਤੇ ਅੱਗੇ ਉਹਨਾਂ ਦੇ ਜਿਹੜੇ ਦੋਸਤ ਨੇ ਸਤਵਿੰਦਰ ਸਿੰਘ ਉਰਫ ਸ਼ੈਂਟੀ ਨੜਿਆਲੀ ਪਿੰਡ ਤੋਂ, ਮੋਹਿਤ ਬਨੂੜ ਤੋਂ ਅਤੇ ਇੱਕ ਜਿਹੜੇ ਅਰਵਿੰਦ ਕੁਮਾਰ ਨੇ ਉਹ ਵੀ ਬਨੂੜ ਤੋਂ ਨੇ। ਚਾਰਾਂ ਨੇ ਉਹਦੀ ਜਿਹੜੀ ਰੈਕੀ ਜੋਤੀ ਵੱਲੋਂ ਕਰਵਾ ਕੇ ਚਾਰਾਂ ਨੇ ਉਹਨਾਂ ਨੂੰ ਪਿੱਛਾ ਕਰਕੇ ਚੌਵੀ ਤਰੀਕ ਨੂੰ ਕੁੱਟਮਾਰ ਕਰਕੇ ਜਿਹੜੇ ਤਿੰਨ ਲੱਖ ਰੁਪਈਆ ਸਮੇਤ ਲੈਪਟਾਪ ਅਤੇ ਬੈਗ ਦੇ ਖੋਹ ਕੀਤਾ। ਅਤੇ ਫਿਰ ਦੌਰਾਨੇ ਤਫਤੀਸ਼ ਅਸੀਂ ਇਹਨਾਂ ਨੂੰ ਰਾਊਂਡ ਅਪ ਕੀਤਾ, ਜਿਹਦੇ 'ਚ ਸਾਡੇ ਕੋਲੇ ਹੁਣ ਤੱਕ ਸਤਵਿੰਦਰ ਸਿੰਘ ਦੀ ਅਰੈਸਟ ਹੋ ਚੁੱਕੀ ਆ, ਮੋਹਿਤ ਅਤੇ ਅਰਵਿੰਦ ਕੁਮਾਰ ਤਿੰਨੇ ਅਸੀਂ ਅਰੈਸਟ ਕਰ ਲਿਆ। ਜਿਹੜੀ ਜੋਤੀ ਕੁ ਲੜਕੀ ਆ ਇਹਦੀ ਵੀ ਅਰੈਸਟ ਹੋ ਚੁੱਕੀ ਹੈ। ਜਿਹੜਾ ਅਮਨਪ੍ਰੀਤ ਉਹ ਹਜੇ ਭਗੌੜਾ। ਅਤੇ ਇਹਦੇ ਵਿੱਚ ਹੁਣ ਤੱਕ ਅਸੀਂ ਦੋ ਲੱਖ ਬਾਰਾਂ ਹਜ਼ਾਰ ਰੁਪਈਆ ਜਿਹੜਾ ਖੋਹ ਕੀਤੇ ਹੋਏ ਪੈਸਿਆਂ 'ਚੋਂ ਰਿਕਵਰ ਕਰ ਚੁੱਕੇ ਹਾਂ ਅਤੇ ਚਾਰ ਮੋਬਾਇਲ ਫੋਨ ਨੇ ਅਤੇ ਇੱਕ ਜਿਹੜਾ ਉਸ ਟਾਈਮ ਇਹਨਾਂ ਨੇ ਹਥਿਆਰ ਵਰਤਿਆ ਸੀ, ਤੁਸੀਂ ਦੇਖ ਰਹੇ ਹੋ ਜਿਹੜੀ ਇਹ ਲੋਹੇ ਦੀ ਰਾਡ 'ਤੇ ਗਰਾਰੀ ਲਾਈ ਹੋਈ ਆ, ਇਹਦੀ ਰਿਕਵਰੀ ਹੋ ਚੁੱਕੀ ਹੈ ਅਤੇ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਸੀ। ਅਤੇ ਅਮਨਪ੍ਰੀਤ ਅਜੇ ਭਗੌੜਾ, ਉਹਨੂੰ ਅਸੀਂ ਜਲਦੀ ਟੀਮਾਂ ਲੱਗੀਆਂ ਹੋਈਆਂ, ਜਲਦੀ ਉਹਨੂੰ ਅਸੀਂ ਰਾਊਂਡ ਅਪ ਕਰ ਲਾਂਗੇ।
ਮੁੱਖ ਦੋਸ਼ੀ ਕੌਣ ਹੈ ਜੀ ਇਸ ਸਾਰੇ ਘਟਨਾਕ੍ਰਮ?
ਇਹਦੇ 'ਚ ਮੁੱਖ ਦੋਸ਼ੀ ਤਾਂ ਆਪਾਂ ਜਿਹੜੀ ਇਨੀਸ਼ੀਅਲੀ ਜਿਹੜੀ ਇੱਥੋਂ ਸਟਾਰਟ ਹੁੰਦੀ ਹੈ ਜਿਹੜੀ ਸਾਜ਼ਿਸ਼, ਉਹ ਅਮਨਪ੍ਰੀਤ ਅਤੇ ਜੋਤੀ ਦੀ ਆਪਸ 'ਚ ਜਿਹੜੀ ਸ਼ੁਰੂ ਹੁੰਦੀ ਆ। ਫਿਰ ਉਹਦੇ 'ਚ ਉਹ ਇਹ 'ਚ ਜਿਹੜੀ ਹੈਲਪ ਲੈਂਦੇ ਆ ਸ਼ੈਂਟੀ ਅਤੇ ਮੋਹਿਤ ਅਤੇ ਅਰਵਿੰਦ ਕੁਮਾਰ ਦੀ। ਟੋਟਲ ਪੰਜੇ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ। ਅਤੇ ਇਹਦੇ 'ਚ ਅਸੀਂ ਇੱਕ ਸੌ ਵੀਹ ਬੀ ਦਾ ਜਿਹੜਾ ਅਤੇ ਚੌਂਤੀ ਜਿਹੜੀ ਧਾਰਾ ਉਹਦਾ ਵਾਧਾ ਕਰ ਚੁੱਕੇ ਹਾਂ। ਅਤੇ ਐਜ਼ ਪਰ ਇਨਵੈਸਟੀਗੇਸ਼ਨ ਜੇ ਸਾਨੂੰ ਕੋਈ ਹੋਰ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਸੀਂ ਇਹਦੇ 'ਚ ਧਾਰਾਵਾਂ 'ਚ ਵਾਧਾ, ਜੇ ਕਿਸੇ ਹੋਰ ਬੰਦੇ ਦੀ ਸ਼ਮੂਲੀਅਤ ਆਉਂਦੀ ਹੈ ਤਾਂ ਉਹਨੂੰ ਨੋਮੀਨੇਟ ਕਰਕੇ ਬਣਦੀ ਕਾਰਵਾਈ ਕੀਤੀ ਜਾਊ।
ਜਿਹੜੇ ਫੜੇ ਗਏ ਆ ਜੀ, ਇਹਨਾਂ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੈਗਾ? ਪਹਿਲਾਂ ਵੀ ਕੋਈ ਪਰਚਾ ਦਰਜ ਹੈ ਇਹਨਾਂ ਤੇ?
ਇਹਨਾਂ 'ਚੋਂ ਜਿਹੜੇ ਅਮਨਪ੍ਰੀਤ ਜਿਹੜੇ ਭਗੌੜੇ ਆ ਅਤੇ ਇੱਕ ਮੋਹਿਤ, ਇਹਨਾਂ 'ਤੇ ਪਿਛਲੇ ਸਾਲ ਦੋ ਹਜ਼ਾਰ ਤੇਈ ਦਾ ਇੱਕ ਬਾਹਠ ਨੰਬਰ ਮੁਕੱਦਮਾ ਥਾਣੇ ਦਾ ਲੜਾਈ ਝਗੜੇ ਦਾ ਦਰਜ ਹੋਇਆ ਹੋਇਆ ਪਹਿਲਾਂ।
ਅ, ਬਰਾਮਦਗੀ ਕਿੰਨੇ ਰਕਮ ਦੀ ਹੋਈ ਹੈ ਜੀ ਇਹਨਾਂ ਤੋਂ?
ਇਹਦੇ 'ਚੋਂ ਹੁਣ ਤੱਕ ਅਸੀਂ ਦੋ ਲੱਖ ਬਾਰਾਂ ਹਜ਼ਾਰ ਰੁਪਏ ਬਰਾਮਦ ਕਰ ਚੁੱਕੇ ਹਾਂ।
ਇਹਨਾਂ ਨੇ ਆਪਸ ਵਿੱਚ ਵੰਡ ਲਈ ਸੀ ਰਕਮ ਜਾਂ ਇੱਕ ਬੰਦੇ ਤੋਂ ਹੀ ਬਰਾਮਦ ਹੋਈ ਹੈ ਜੀ?
ਨਹੀਂ ਨਹੀਂ, ਇਹਨਾਂ ਨੇ ਆਪਸ ਦੇ ਵਿੱਚ ਜਿਹੜੇ ਪੈਸੇ ਆ ਵਾਰਦਾਤ ਤੋਂ ਬਾਅਦ ਡਿਵਾਈਡ ਕੀਤੇ ਆ। ਡਿਵਾਈਡ ਕਰਨ ਤੋਂ ਬਾਅਦ ਜਿਹਦੇ 'ਚੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਸਾਨੂੰ ਮੋਹਿਤ ਤੋਂ ਰਿਕਵਰ ਹੋਇਆ, ਪੰਜਾਹ ਹਜ਼ਾਰ ਰੁਪਏ ਸਾਨੂੰ ਛੈਂਟੀ ਤੋਂ ਅਤੇ ਇਹਦੇ 'ਚ ਬਿਆਲੀ ਹਜ਼ਾਰ ਰੁਪਈਆ ਅਤੇ ਅਰਵਿੰਦਰ ਕੁਮਾਰ ਤੋਂ।
ਸਰ, ਇਹਦੇ 'ਚ ਸੀਸੀਟੀਵੀ ਦੀ ਮਦਦ ਲਿੱਤੀ ਗਈ ਹੈ ਜਾਂ ਕੋਈ ਟਿਪ 'ਤੇ ਇਹਨਾਂ ਨੂੰ ਫੜਿਆ ਗਿਆ, ਕਿਉਂਕਿ ਚਾਰ ਪੰਜ ਜਾਣੇ ਸੀਗੇ ਜੀ?
ਇਹਦੇ 'ਚ ਓਵਰਆਲ ਟੈਕਨੀਕਲੀ, ਫਿਜ਼ੀਕਲੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਸਾਰੇ ਐਂਗਲ ਤੋਂ ਹੀ ਜਿਹੜੇ ਫੈਕਟ ਜਿਹੜੇ ਅਸੀਂ ਕਲੈਕਟ ਕੀਤੇ ਸੀ, ਉਹਨਾਂ ਫੈਕਟਾਂ 'ਤੇ ਅਸੀਂ ਇਹ ਟਰੇਸ ਕੀਤਾ।
ਸਰ, ਇਹਦੇ ਪੈਸੇ ਤੋਂ ਇਲਾਵਾ ਕੋਈ ਹੋਰ ਚੀਜ਼ ਦੀ ਲੁੱਟ ਖੋਹ ਵੀ ਹੋਈ ਸੀ?
ਇਹਦੇ 'ਚ ਇੱਕ ਜਿਹੜੀ ਲੈਪਟਾਪ ਖੋਹ ਹੋਇਆ ਸੀ, ਜੋ ਤਫਤੀਸ਼ ਹੁਣ ਤੱਕ ਆਇਆ ਵੀ ਇਹ ਜਦੋਂ ਜਿਹੜੀ ਫਰੀਦਪੁਰ ਦੇ ਕੋਲ ਜਿਹੜੀ ਐਸ ਵਾਈ ਐਲ ਦੀ ਨਹਿਰ ਆ, ਇਹਨਾਂ ਨੇ ਲੈਪਟਾਪ ਉੱਥੇ ਗੇਰਿਆ ਸੀ ਅਤੇ ਅਸੀਂ ਨਿਸ਼ਾਨਦੇਹੀ 'ਤੇ ਵੀ ਦੋਸ਼ੀ ਨੂੰ ਲੈ ਕੇ ਗਏ ਹਾਂ, ਪਰ ਉਹ ਲੈਪਟਾਪ ਅਜੇ ਰਿਕਵਰ ਨਹੀਂ ਹੋਇਆ। ਪਰ ਸਾਨੂੰ ਆਸ ਆ ਵੀ ਉਹ ਅਸੀਂ ਐਗਜ਼ੈਕਟ ਲੋਕੇਸ਼ਨ ਪਤਾ ਕਰਕੇ ਲੈਪਟਾਪ ਵੀ ਅਸੀਂ ਰਿਕਵਰ ਕਰ ਲਾਂਗੇ।
ਦੇਸ਼ ਭਰ ਦੀਆਂ ਖਬਰਾਂ ਦਾ daily dose D D Bharat.